ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ ਦੇ ਵਿੱਚ, ਆਪਣੀ ਰਸੋਈ ਦੇ ਵਿੱਚ। ਠੀਕ ਹੈ ਜੀ, ਅੱਜ ਆਪਾਂ ਬਣਾਵਾਂਗੇ ਜੀ ਟਿੱਕੀਆਂ। ਜੀ ਸਭ ਤੋਂ ਪਹਿਲਾਂ ਆਪਾਂ ਟਿੱਕੀਆਂ ਬਣਾਉਣ ਵਾਸਤੇ ਦਹੀਂ ਰੈਡੀ ਕਰ ਲਾਂਗੇ। ਠੀਕ ਹੈ ਜੀ, ਇਹ ਆਪਾਂ ਦਹੀਂ ਲੈ ਲਿਆ ਤੇ ਇਹ ਆਪਾਂ ਜਿਹੜੀ ਚੀਨੀ ਆ ਉਹਨੂੰ ਨਾ ਆਪਾਂ ਗ੍ਰਾਈਂਡ ਕਰ ਲਿਆ ਚੰਗੀ ਤਰ੍ਹਾਂ, ਉਹਦਾ ਪਾਊਡਰ ਬਣਾ ਲਿਆ। ਠੀਕ ਹੈ ਜੀ, ਇਹਨੂੰ ਹੁਣ ਆਪਾਂ 2 ਚਮਚ ਚੀਨੀ ਦੇ ਇਹਦੇ ਵਿੱਚ ਪਾ ਕੇ, ਚੀਨੀ ਪਾਊਡਰ ਦੇ ਇਹਦੇ ਵਿੱਚ ਪਾ ਕੇ ਇਹਨੂੰ ਆਪਾਂ ਨਾ ਆਹ ਘੋਟਣੀ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਈਏ। ਇਹ ਠੰਡਾ ਹੋ ਜਾਊਗਾ ਜਦ ਨੂੰ ਹੋਰ ਵੀ ਜ਼ਿਆਦਾ, ਵੈਸੇ ਵੀ ਠੰਡਾ ਹੀ ਹੈ ਚਲੋ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟਣੀ ਨਾਲ ਘੋਟ ਕੇ ਇਹਨੂੰ ਫਰਿੱਜ ਦੇ ਵਿੱਚ ਰੱਖ ਦਾਂਗੇ ਜਦੋਂ ਆਪਾਂ ਟਿੱਕੀਆਂ ਤਿਆਰ ਕਰਾਂਗੇ। ਠੀਕ ਹੈ ਜੀ, ਕਿਉਂਕਿ ਦਹੀਂ ਜਿਹੜਾ ਟਿੱਕੀਆਂ ਦੇ ਵਿੱਚ ਪੈਂਦਾ ਨਾ ਉਹ ਮਿੱਠਾ ਹੀ ਹੁੰਦਾ। ਟਿੱਕੀਆਂ ਬਣਾਉਣ ਵਾਸਤੇ ਨਾ ਆਪਾਂ ਆਹ ਆਲੂ ਉਬਾਲ ਕੇ ਇਹਨਾਂ ਨੂੰ ਮੈਸ਼ ਕਰ ਲਿਆ ਚੰਗੀ ਤਰ੍ਹਾਂ। ਠੀਕ ਹੈ, ਮੈਸ਼ ਉਸ ਹਿਸਾਬ ਨਾਲ ਕਰਨਾ ਵੀ ਕੋਈ ਵੀ ਨਾ ਗੱਠ ਨਾ ਰਹੇ। ਠੀਕ ਹੈ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮੈਸ਼ ਕਰ ਲੈਣਾ। ਵੈਸੇ ਮੈਂ ਪਹਿਲਾਂ ਵੀ ਮੈਸ਼ ਕਰ ਲਏ ਸੀਗੇ। ਠੀਕ ਹੈ, ਮੈਂ ਹੁਣ ਇੱਕ ਵਾਰੀ ਹੋਰ ਮੈਸ਼ ਕਰ ਲੈਂਦੀ ਹਾਂ ਇਹਨਾਂ ਨੂੰ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ। ਠੀਕ ਹੈ ਜੀ, ਨਮਕ ਥੋੜਾ ਜਿਹਾ ਪਾਣਾ, ਜ਼ਿਆਦਾ ਵੀ ਨਹੀਂ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚਿੱਲੀ ਫਲੇਕ, ਆਪਾਂ ਇਹਦੇ ਵਿੱਚ ਪਾਵਾਂਗੇ ਜੀ ਔਰਗਨ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਿੰਗ। ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਹੱਥ ਦੇ ਨਾਲ ਮੈਸ਼ ਕਰ ਲਾਂਗੇ। ਦੇਖੋ, ਆਪਾਂ ਇਹਦੇ ਵਿੱਚ ਕੋਈ ਅਰਾਰੋਟ ਨਹੀਂ ਪਾਣਾ ਹੈਗਾ, ਕੋਈ ਬੇਸਣ ਨਹੀਂ, ਕੋਈ ਸੂਜੀ ਨਹੀਂ ਪਾਉਣੀ ਹੈਗੀ। ਸਿਰਫ ਇਹ ਇਕੱਲੇ ਆਲੂਆਂ ਦੀਆਂ ਟਿੱਕੀਆਂ ਨੇ। ਮੈਂ ਕੁਝ ਵੀ ਨਹੀਂ ਪਾ ਰਹੀ ਇਹਦੇ ਵਿੱਚ ਵੀ ਜੋੜਨ ਵਾਸਤੇ। ਨਹੀਂ ਕਹਿ ਦਿੰਦੇ ਨੇ ਜੀ ਅਰਾਰੋਟ ਪਾ ਲਓ ਜਾਂ ਕੁਝ ਵੀ, ਮੈਂ ਐਵੇਂ ਦਾ ਕੁਝ ਨਹੀਂ ਪਾਣਾ ਹੈਗਾ। ਠੀਕ ਹੈ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰਕੇ ਹੱਥਾਂ ਨਾਲ ਇਹਨਾਂ ਦੀਆਂ ਟਿੱਕੀਆਂ ਬਣਾ ਲਾਂਗੇ। ਹਾਂਜੀ, ਆਪਾਂ ਨਾ ਆਹ ਤੇਲ ਲੈ ਲਿਆ ਕੌਲੀ ਦੇ ਵਿੱਚ ਥੋੜਾ ਜਿਹਾ। ਠੀਕ ਹੈ, ਇਹਨੂੰ ਨਾ ਆਪਾਂ ਹੱਥਾਂ ਦੇ ਉੱਤੇ ਐਵੇਂ ਲਗਾ ਲੈਣਾ ਤੇਲ ਨੂੰ। ਫਿਰ ਉਸ ਤੋਂ ਬਾਅਦ ਚ ਆਪਾਂ ਆਹ ਆਲੂਆਂ ਦਾ ਬੈਟਰ ਲੈਣਾ, ਇਹਨੂੰ ਚੰਗੀ ਤਰ੍ਹਾਂ ਐਵੇਂ ਪਹਿਲਾਂ ਇਹਨੂੰ ਇਹਦੀਆਂ ਗੱਠਾਂ ਜੀਆਂ ਮਾਰ ਲੈਣੀ, ਮਤਲਬ ਵੀ ਕੋਈ ਤਰੇੜ ਨਾ ਰਹਿ ਜਾਵੇ ਕਿਧਰਲੇ ਪਾਸੇ। ਠੀਕ ਹੈ ਜੀ, ਆਪਾਂ ਐਵੇਂ ਪੇੜਾ ਜਿਹਾ ਕਰ ਲਿਆ ਜੀ ਇਹਦਾ। ਠੀਕ ਹੈ ਜੀ, ਆਪਾਂ ਦੇਖੋ ਐਵੇਂ ਪੇੜਾ ਕਰਕੇ ਆਪਾਂ ਐਵੇਂ ਟਿੱਕੀ ਬਣਾ ਲਈ। ਠੀਕ ਹੈ, ਐਵੇਂ ਹੱਥ ਦੀ ਉਹਦੇ ਨਾਲੇ ਮਦਦ ਦੇ ਨਾਲੇ ਆਪਾਂ ਇਹਨੂੰ ਥੋੜੀ ਥੱਲੇ ਤੋਂ ਵੀ ਐਵੇਂ ਸ਼ੇਪ ਜੀ ਦੇ ਦੇਣੀ ਹੈ, ਗੁਲਾਈ ਜੀ। ਆਪਾਂ ਐਵੇਂ ਕਰ ਕਰਕੇ ਸਾਰੀਆਂ ਟਿੱਕੀਆਂ ਤੇਲ ਦੇ ਵਿੱਚ ਪਾਈ ਜਾਣੀਆਂ ਨੇ। ਦੇਖੋ, ਠੀਕ ਹੈ ਜੀ, ਐਵੇਂ ਆਪਾਂ ਸਾਰੀਆਂ ਟਿੱਕੀਆਂ ਹੱਥ ਦੇ ਨਾਲ ਬਣਾ ਬਣਾ ਕੇ ਇਹਦੇ ਵਿੱਚ ਪਾਈ ਜਾਣੀ। ਹਾਂਜੀ, ਦੇਖੋ ਟਿੱਕੀ ਆਪਣੀ ਕਿੰਨੇ ਵਧੀਆ ਤਰੀਕੇ ਨਾਲ ਇਹਦੇ ਵਿੱਚ ਰਿੱਝ ਰਹੀ ਹੈ। ਠੀਕ ਹੈ, ਦੇਖੋ ਤੁਹਾਨੂੰ ਚੱਕ ਕੇ ਦਿਖਾਉਂਦੇ ਹਾਂ, ਦੇਖੋ। ਠੀਕ ਹੈ ਜੀ, ਹਲੇ ਇਹਨੇ ਥੋੜੀ ਹੋਰ ਬਰਾਊਨ ਹੋਣਾ, ਇਹਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਇਹਦੇ ਵਿੱਚ ਕੜਾਹੀ ਦੇ ਵਿੱਚ ਰਝਾਉਣਾ। ਹਾਂਜੀ, ਦੇਖੋ ਟਿੱਕੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਜੀ, ਜਿਵੇਂ ਦੀਆਂ ਆਪਾਂ ਨੂੰ ਚਾਹੀਦੀਆਂ ਸੀਗੀਆਂ। ਠੀਕ ਹੈ ਜੀ, ਦੇਖੋ ਕਿੰਨਾ ਵਧੀਆ ਕਲਰ ਆਇਆ ਟਿੱਕੀਆਂ ਦਾ। ਠੀਕ ਹੈ ਜੀ, ਬਿਲਕੁਲ ਰੜ ਚੁੱਕੀਆਂ ਨੇ ਟਿੱਕੀਆਂ। ਠੀਕ ਹੈ ਜੀ, ਦੇਖੋ ਹੁਣ ਐਵੇਂ ਹੀ ਆਪਾਂ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲੈਣੀਆਂ ਨੇ।
ਹਾਂਜੀ, ਦੇਖੋ ਜੀ, ਟਿੱਕੀਆਂ ਆਪਣੀਆਂ ਬਣ ਗਈਆਂ। ਠੀਕ ਹੈ, ਹੁਣ ਆਪਾਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਵਾਂਗੇ। ਆਹ ਆਪਾਂ ਟਿੱਕੀਆਂ ਰੱਖ ਲਈਆਂ ਜੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਜਿਹੜਾ ਆਪਾਂ ਚੀਨੀ ਪਾ ਕੇ ਆਪਾਂ ਦਹੀਂ ਤਿਆਰ ਕੀਤਾ ਸੀ ਨਾ, ਉਹਨੂੰ ਆਪਾਂ ਇਹਦੇ ਉੱਤੇ ਪਾਵਾਂਗੇ। ਦੇਖੋ, ਐਵੇਂ ਤੁਸੀਂ ਦਹੀਂ ਪਾ ਲੈਣਾ ਇਹਦੇ ਉੱਤੇ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਆਪਾਂ ਇਮਲੀ ਦੀ ਚਟਨੀ, ਇਹ ਅਸੀਂ ਤੁਹਾਨੂੰ ਦਿਖਾਈ ਸੀਗੀ ਵੀ ਆਪਾਂ ਇਮਲੀ ਦੀ ਚਟਨੀ ਕਿਵੇਂ ਤਿਆਰ ਕੀਤੀ ਹੈ, ਠੀਕ ਹੈ ਜੀ। ਇਹ ਉਹ ਇਮਲੀ ਦੀ ਚਟਨੀ ਹੈ, ਠੀਕ ਹੈ ਜੀ। ਇਹ ਜੀ ਹੈਗੀ ਆਪਣੀ ਧਨੀਏ ਪੁਦੀਨੇ ਦੀ ਚਟਨੀ ਮਿਕਸ, ਆਪਾਂ ਇਹਨੂੰ ਵੀ ਇਹਦੇ ਉੱਤੇ ਪਾਵਾਂਗੇ ਜੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਮਸਾਲੇ। ਇਹ ਮਸਾਲਾ ਵੀ ਅਸੀਂ ਘਰੇ ਤਿਆਰ ਕੀਤਾ ਹੈ, ਜਿਹਦੇ ਵਿੱਚ ਜੀ ਕਾਲਾ ਲੂਣ, ਹਿੰਗ, ਸਾਬਤ ਧਨੀਆ ਸਭ ਕੁਝ ਹੈ, ਠੀਕ ਹੈ ਜੀ। ਇਹ ਪਾਤਾ ਜੀ, ਇਹਦੇ ਵਿੱਚ ਨਮਕ ਵਗੈਰਾ ਸਭ ਕੁਝ ਹੈਗਾ ਆਲਰੇਡੀ। ਇਹ ਜੀ ਆਪਣਾ ਸੌਂਫ ਤੇ ਜੀਰੇ ਦਾ ਪਾਊਡਰ, ਠੀਕ ਹੈ ਜੀ। ਇਹ ਪਾ ਕੇ ਉਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਜੀ ਇਹਦੇ ਉੱਤੇ ਪਿਆਜ਼। ਪਿਆਜ਼ ਦੇ ਨਾਲ ਆਪਾਂ ਇਹਨੂੰ ਡੈਕੋਰੇਟ ਕਰਾਂਗੇ, ਠੀਕ ਹੈ ਜੀ। ਉਸ ਤੋਂ ਆਪਾਂ ਥੋੜਾ ਜਿਹਾ ਹੋਰ, ਇਸ ਤੋਂ ਬਾਅਦ ਚ ਥੋੜਾ ਜਿਹਾ ਦਹੀਂ ਤੇ ਥੋੜੀ ਜਿਹੀ ਸੌਸ ਦੀ ਸਿਰਫ ਇੱਕ ਲੇਅਰ ਜਿਹੀ ਦਿਖਾਵਾਂਗੇ, ਠੀਕ ਹੈ ਜੀ। ਦੇਖੋ ਜੀ, ਟਿੱਕੀ ਆਪਣੀ ਬਣ ਕੇ ਤਿਆਰ ਹੈ। ਕਰੋ ਜੀ ਇੰਜੋਏ ਟਿੱਕੀ, ਆਓ ਆਪਣੀ ਰਸੋਈ ਦੇ ਵਿੱਚ ਖਾਓ ਟਿੱਕੀ, ਠੀਕ ਹੈ ਜੀ। ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੈ ਤਾਂ ਸਾਡੇ ਚੈਨਲ ਆਪਣੀ ਰਸੋਈ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਟਿੱਕੀ ਮੈਂ ਤੁਹਾਨੂੰ ਵਿੱਚੋਂ ਵੀ ਦਿਖਾ ਦਿੰਦੀ ਹਾਂ। ਦੇਖੋ, ਟਿੱਕੀ ਬਹੁਤ ਵਧੀਆ ਰੋਸਟ ਹੋਈ ਹੈ, ਠੀਕ ਹੈ ਜੀ। ਜਿਵੇਂ ਬੱਚਿਆਂ ਨੂੰ ਛੁੱਟੀਆਂ ਨੇ, ਘਰੇ ਤੁਸੀਂ ਬਣਾਓ, ਨਾਲੇ ਬੱਚਿਆਂ ਨੂੰ ਖਵਾਓ, ਕਰੋ ਜੀ ਇੰਜੋਏ। ਓਕੇ ਜੀ, ਸਤਿ ਸ਼੍ਰੀ ਅਕਾਲ।